ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਵਿੰਦਰ ਸਿੰਘ ਬਰਾੜ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਇਸ ਵੀਡੀਓ 'ਚ ਤੁਹਾਡੇ ਨਾਲ ਗੱਲਬਾਤ ਕਰਾਂਗੇ ਝੋਨੇ ਦੀ ਫਸਲ ਦੇ ਵਿੱਚ ਬਹੁਤ ਮਹੱਤਵਪੂਰਨ ਤੱਤ, ਜਿਹੜਾ ਕਿ ਚਾਹੀਦਾ ਘੱਟ ਮਾਤਰਾ 'ਚ ਹੈ, ਪਰ ਜਿਹਦਾ ਫਸਲ ਨੂੰ ਘਾਟ ਰਹੇ ਤਾਂ ਝਾੜ 'ਤੇ ਵੱਡਾ ਪ੍ਰਭਾਵ ਪਾਉਂਦਾ ਹੈ, ਝਾੜ 'ਤੇ ਕਾਫੀ ਵੱਡਾ ਪ੍ਰਭਾਵ ਪਾਉਂਦਾ। ਕਈ ਵਾਰ ਕਿਸਾਨ ਵੀਰਾਂ ਨੂੰ ਇਸ ਚੀਜ਼ ਦਾ ਪਤਾ ਨਹੀਂ ਲੱਗਦਾ, ਸਮਝ ਨਹੀਂ ਆਉਂਦੀ ਕਾਰਨ ਕੀ ਆ। ਕਾਰਨ ਇਹ ਹੈ ਕਿ ਜਿੰਕ ਤੱਤ ਆ ਜਿਹੜਾ, ਉਹ ਝੋਨੇ ਦੀ ਫਸਲ ਦੇ ਫੋਟ ਫੁਟਾਰੇ ਵਾਸਤੇ, ਇੱਕਸਾਰ ਕੱਦ ਰਹਿਣ ਵਾਸਤੇ, ਸਹੀ ਸਮੇਂ 'ਤੇ ਪੱਕਣ ਵਾਸਤੇ, ਫੋਕ ਘਟਾਉਣ ਵਾਸਤੇ ਅਤੇ ਦਾਣੇ ਦਾ ਸਹੀ ਵਜ਼ਨ ਰੱਖਣ ਵਾਸਤੇ, ਜੜ੍ਹ ਦੀ ਗਰੋਥ ਵਾਸਤੇ ਬੜਾ ਜ਼ਰੂਰੀ ਤੱਤ ਹੈ। ਨਾਈਟ੍ਰੋਜਨ ਮੈਟਾਬੋਲਿਕ ਐਕਟੀਵਿਟੀਜ਼ ਆ ਜਿਹੜੀਆਂ ਬੂਟੇ ਦੇ ਵਿੱਚ ਮੈਟਾਬੋਲਿਜ਼ਮ ਆ, ਉਹ ਵੀ ਬੜਾ ਡਿਪੈਂਡੈਂਟ ਹੈ ਜਿਕ ਜਿੰਕ ਤੱਤ ਦੇ ਉੱਤੇ। ਕਈ ਕਿਸਾਨ ਵੀਰ ਆ ਜਿਹੜੇ ਉਹ ਜਿੰਕ ਕਿਸੇ ਨਾ ਕਿਸੇ ਰੂਪ 'ਚ ਫਸਲ ਨੂੰ ਘੱਟ ਵੱਧ ਪਾ ਦਿੰਦੇ ਆ, ਪਰ ਝਾੜ 'ਤੇ ਐਂਡ 'ਤੇ ਕਸਾਰਾ ਲੱਗ ਜਾਂਦਾ। ਫਿਰ ਪਤਾ ਤਾਂ ਹੀ ਨਹੀਂ ਲੱਗਦਾ ਕਿ ਅਸੀਂ ਜਿੰਕ ਵੀ ਪਾਇਆ, ਅਸੀਂ ਪੋਟਾਸ਼ ਵੀ ਪਾਇਆ। ਪੋਟਾਸ਼ ਵੀ ਕਈ ਵਾਰ ਮਲੈਸ ਪੋਟਾਸ਼ ਡਰਾਈਵਡ ਫਰੋਮ ਮਲੈਸਿਸ ਆ ਜਿਹੜਾ ਸਾਢੇ ਚੌਦਾਂ ਵਾਲਾ, ਉਹ ਪਾ ਦਿੰਦੇ ਦਸ ਵੀਹ ਕਿੱਲੋ, ਉਹਦਾ ਵੀ ਕੋਈ ਬਹੁਤਾ ਫਾਇਦਾ ਨਹੀਂ ਹੁੰਦਾ ਹੈਗਾ, ਕਿਉਂਕਿ ਕੰਟੈਂਟ ਤਾਂ ਪੂਰਾ ਹੋਣਾ ਚਾਹੀਦਾ ਨਾ। ਖੁਰਾਕ ਪੂਰੀ ਮਾਤਰਾ 'ਚ ਜਿਹੜਾ ਤੱਤ ਆ ਉਹ ਮਿਲਣਾ ਚਾਹੀਦਾ। ਜੇ ਆਪਾਂ ਘੱਟ ਪਰਸੈਂਟੇਜ ਵਾਲਾ ਚੀਜ਼ ਘੱਟ ਪਾਤੀ, ਚਾਹੇ ਖਰਚਾ ਆਪਣਾ ਵੱਧ ਹੀ ਹੋ ਜੇ, ਪਰ ਉਹਦਾ ਫਾਇਦਾ ਨਹੀਂ ਤੁਹਾਡੀ ਫਸਲ ਨੂੰ ਹੁੰਦਾ ਅਤੇ ਆਪਾਂ ਨੂੰ ਨਾ ਕਾਰਨ ਦਾ ਪਤਾ ਲੱਗਦਾ। ਤਾਂ ਜਿੰਕ ਆ ਜਿਹੜਾ, ਇਹ ਬਾਜ਼ਾਰ 'ਚ ਵੱਖ-ਵੱਖ ਰੂਪਾਂ ਦੇ ਵਿੱਚ ਆਉਂਦਾ। ਇਸ ਟਾਈਮ ਤਾਂ ਹੁਣ ਇੰਨੇ ਰੂਪ, ਮਤਲਬ ਢੰਗ ਤਰੀਕਿਆਂ ਦਾ ਆਉਣ ਲੱਗ ਪਿਆ ਜਿੰਕ। ਜਿੰਕ ਦੇ ਮਾਡਲ ਜਿਵੇਂ ਕਾਰਾਂ ਮੋਟਰਸਾਈਕਲਾਂ ਦੇ ਮਾਡਲ ਆਉਂਦੇ ਆ ਬਹੁਤ ਤਰ੍ਹਾਂ ਦਾ, ਕਿਉਂਕਿ ਵੱਖ-ਵੱਖ ਕੰਪਨੀਆਂ ਨੇ ਬਾਜ਼ਾਰ ਦੇ ਵਿੱਚ ਅਤੇ ਉਹ ਵੱਖ-ਵੱਖ ਤਰੀਕੇ ਨਾਲ ਜਿੰਕ ਪੇਸ਼ ਕਰਕੇ ਕਿਸਾਨਾਂ ਦੇ ਸਾਹਮਣੇ ਅਤੇ ਵੱਖ-ਵੱਖ ਸਿੱਧੇ ਜਾਂ ਅਸਿੱਧੇ ਢੰਗ ਨਾਲ ਉਹਦਾ ਪ੍ਰਚਾਰ ਵੀ ਹੁੰਦਾ, ਵੱਡੇ ਪੱਧਰ 'ਤੇ ਹੁੰਦਾ। ਤਾਂ ਜਿੰਕ ਦੀ ਜੇ ਆਪਾਂ ਗੱਲ ਕਰੀਏ, ਕੁਝ ਫੋਰਮਾਂ, ਕੁਝ ਤਰ੍ਹਾਂ ਦੇ ਖਾਦਾਂ ਜਿਹੜੇ ਆਪਣੇ ਅਵੇਲੇਬਲ ਨੇ, ਜਿਹੜੀਆਂ ਆਪਣੇ ਅਵੇਲੇਬਲ ਆ ਜਾਂ ਅਨਅਵੇਲੇਬਲ, ਤਕਰੀਬਨ ਗਿਆਰਾਂ ਬਾਰਾਂ ਤਰ੍ਹਾਂ ਦਾ ਜਿੰਕ ਆ ਜੇ ਆਪਾਂ ਕਹਿ ਲਈਏ, ਜਿਹੜੇ 'ਚ ਮੁੱਢਲੇ ਤੌਰ 'ਤੇ, ਮੁੱਖ ਤੌਰ 'ਤੇ ਆ ਜਿਹੜਾ ਇੱਕੀ ਪਰਸੈਂਟ ਜਿੰਕ ਆ ਗਿਆ, ਤੇਤੀ ਪਰਸੈਂਟ ਜਿੰਕ ਆ ਗਿਆ, ਤੁਹਾਡਾ ਜਿੰਕ ਆਕਸਾਈਡ ਆ ਗਿਆ ਲਿਕੁਅਡ, ਜਿਹੜਾ ਤੁਸੀਂ ਕਾਫੀ ਵੱਡੇ ਪੱਧਰ 'ਤੇ ਕਿਸਾਨ ਵੀਰ ਵਰਤਦੇ, ਜਿੰਕ ਆਕਸਾਈਡ ਸਾਢੇ ਉਨਤਾਲੀ ਪਰਸੈਂਟ ਵਾਲਾ। ਫਿਰ ਤੁਹਾਡਾ ਚਲੇਟਡ ਜਿੰਕ ਆ ਗਿਆ ਬਾਰਾਂ ਪਰਸੈਂਟ ਵਾਲਾ, ਫਿਰ ਜਿੰਕ ਐਚ ਈ ਡੀ ਪੀ ਆ ਗਿਆ, ਫਿਰ zinc H E D D A D T A ਆ ਗਿਆ, ਫਿਰ ਜਿੰਕ ਐਨ ਟੀ ਏ ਆ ਗਿਆ, ਫਿਰ ਜਿੰਕ ਕਲੋਰਾਈਡ ਆ ਗਿਆ, ਜਿੰਕ ਕਾਰਬੋਨੇਟ ਆ ਗਿਆ, ਜਿੰਕ ਪੋਲੀਫਲੇਵੋਨੋਇਡਸ ਆ ਗਿਆ, ਜਿੰਕ ਪੋਲੀਸਲਫੇਟ ਆ ਗਿਆ ਅਤੇ ਇਸੇ ਤਰ੍ਹਾਂ ਹੋਰ ਵੱਖ-ਵੱਖ ਫੋਰਮਾਂ ਦੇ ਵਿੱਚ ਜਿੰਕ ਆ ਜਿਹੜਾ ਉਹ ਜਿੰਕ ਆਕਸੀਸਲਫੇਟ ਆ ਗਿਆ।
ਤਾਂ ਇਹਦੇ ਵਿੱਚੋਂ ਹੁਣ ਜੇ ਤੁਸੀਂ ਕੰਟੈਂਟ ਪੂਰਾ ਕਰਨਾ ਅਤੇ ਫਸਲ ਦੀ ਪੂਰੀ ਆਪਾਂ ਗਰੋਥ, ਫੋਟ ਫੁਟਾਰਾ ਚਾਹੁੰਦੇ, ਕਿਉਂਕਿ ਜਿੱਥੇ ਘਾਟ ਹੈ, ਕਈ ਥਾਵਾਂ 'ਤੇ ਕੀ ਆ ਕਿ ਆਪਾਂ ਜਿੰਕ ਹੈ, ਜਿਹੜੇ ਕਿਸਾਨ ਵੀਰ ਆ ਉਹ ਫ ਆਪਣੀ ਜ਼ਮੀਨ ਠੀਕ ਹੈ, ਜਿੰਕ ਦੀ ਬਹੁਤੀ ਘਾਟ ਹੈ ਨਹੀਂ, ਜਿੰਕ ਪਰ ਫਸਲ ਨੂੰ ਦਿੰਦੇ ਆ, ਉਹ ਚੀਜ਼ ਦਾ ਬਹੁਤ ਬੈਨੀਫਿਟ ਹੁੰਦਾ। ਉੱਥੇ ਜੇ ਉਹ ਘੱਟ ਮਾਤਰਾ 'ਚ ਵੀ ਦੇ ਦੇਣਗੇ ਤਾਂ ਰਿਜ਼ਲਟ ਮਿਲੂਗਾ। ਜਿੱਥੇ ਤੁਹਾਡੀ ਜ਼ਮੀਨ 'ਚ ਜਿੰਕ ਤੱਤ ਦੀ ਘਾਟ ਹੈ, ਜਿੰਕ ਤੱਤ ਦੀ ਘਾਟ ਹੁਣ ਕਿਹੜੀਆਂ ਕਿਹੜੀਆਂ ਕੰਡੀਸ਼ਨਾਂ 'ਚ ਆਉਂਦੀ ਹੈ? ਪੀ ਐਚ ਤਾਂ ਆਪਣੇ ਸਾਰੇ ਕਿਤੇ ਤਕਰੀਬਨ ਹਾਈ ਆ, ਸੱਤ ਤੋਂ ਅਬਾਵ ਆ, ਸਾਢੇ ਸੱਤ ਤੋਂ ਵੀ ਅਬਾਵ ਆ, ਘਾਟ ਆਉਂਦੀ ਆਉਂਦੀ ਹੈ ਜਿੰਕ ਦੀ। ਮੋਨੋਕਲਚਰ ਹੈ ਕਣਕ ਝੋਨੇ ਦਾ, ਇਹ 'ਚ ਜਿੰਕ ਦੀ ਘਾਟ ਤੁਹਾਡੇ ਆਉਣੀ ਆ। ਫਾਸਫੋਰਸ ਤੱਤ ਆਪਾਂ ਬਹੁਤ ਐਡ ਕਰਦੇ ਹਾਂ ਜ਼ਮੀਨ 'ਚ, ਉਹ ਵੀ ਜਿੰਕ ਦੀ ਘਾਟ ਦਾ ਵੱਡਾ ਕਾਰਨ ਬਣਦਾ। ਲਗਾਤਾਰ ਖੇਤ 'ਚ ਪਾਣੀ ਖੜ੍ਹਾ ਰਹਿਣਾ, ਉਹਦੇ ਨਾਲ ਵੀ ਜਿੰਕ ਤੱਤ ਦੀ ਕਾਫੀ ਘਾਟ ਆਉਂਦੀ ਹੈ। ਜ਼ਮੀਨ ਤੁਹਾਡੀ ਕੜਰਾਠੀ ਸ਼ੋਰੇ ਵਾਲਾ, ਜਿਹੜੇ ਸਾਲਟ ਜ਼ਿਆਦਾ ਆ, ਉੱਥੇ ਵੀ ਜਿੰਕ ਤੱਤ ਦੀ ਘਾਟ ਆਉਣੀ ਆ। ਅਤੇ ਇਹਦਾ ਇਫੈਕਟ ਤੁਹਾਨੂੰ ਮੈਂ ਦੱਸ ਹੀ ਦਿੱਤਾ ਕਿ ਫਸਲ ਆ ਜਿਹੜੀ ਉਹ ਟਾਈਮ ਨਾਲ ਪੱਕਦੀ ਨਹੀਂ, ਕਿਉਂਕਿ ਬੂਟੇ ਆ ਜਿਹੜੇ ਉੱਚੇ ਨੀਵੇਂ ਹੋ ਜਾਂਦੇ ਆ, ਬੂਟਿਆਂ ਦੀ ਫੋਟ ਨਹੀਂ ਹੁੰਦੀ, ਪੱਤੇ ਜੰਗਾਲੇ ਹੋ ਜਾਂਦੇ ਆ। ਪੱਤੇ ਕਈ ਵਾਰ ਕੀ ਹੈ, ਇਹਦੀ ਘਾਟ ਆ ਦੂਜੇ ਤੱਤਾਂ ਨਾਲ ਮਿਲ ਜਾਂਦੀ, ਹਲਕੇ ਪੀਲੇ ਰੰਗ ਦੇ ਕਈ ਵਾਰ ਪੱਤੇ ਹੋ ਜਾਂਦੇ, ਜਿੰਕ ਦੀ ਘਾਟ ਆ ਜਾਂ ਹੋਰ ਤੱਤਾਂ ਦੀ ਘਾਟ, ਲੋਹਾ ਤੱਤ ਦੀ, ਨਾਈਟ੍ਰੋਜਨ ਦੀ ਘਾਟ ਨਾਲ ਰਲ ਗਈ, ਮਿਕਸ ਹੋ ਜਾਂਦੀ ਆ। ਅਤੇ ਇਹ ਜਿਹੜੀ ਘਾਟ ਆ ਮੁੱਖ ਤੌਰ 'ਤੇ ਝੋਨਾ ਲੱਗਣ ਤੋਂ ਦੋ ਤੋਂ ਚਾਰ ਹਫ਼ਤਿਆਂ ਦੇ ਦਿਖਾਈ ਦਿੰਦੀ ਆ। ਜੇ ਆਪਾਂ ਜਿੰਕ ਉਸ ਟਾਈਮ 'ਤੇ ਪਾ ਵੀ ਦਈਏ, ਖੇਤ 'ਚ ਲਗਾਤਾਰ ਪਾਣੀ ਖੜ੍ਹਾ, ਉਹਦਾ ਰਿਜ਼ਲਟ ਤੁਹਾਨੂੰ ਨਹੀਂ ਮਿਲਣਾ, ਨਹੀਂ ਮਿਲਣਾ। ਜਦੋਂ ਖੇਤ ਨੂੰ ਹਵਾ ਲੱਗੂਗੀ, ਜਿੰਕ ਉਦੋਂ ਅਪਟੇਕ ਕਰੂਗਾ ਬੂਟਾ। ਜਿੰਕ ਜਿਹੜੀ ਵਧੀਆ ਸਭ ਤੋਂ ਬੈਸਟ ਫੋਰਮ ਹੈ, ਇਹ ਤੁਹਾਨੂੰ ਮੈਂ ਪਹਿਲਾਂ ਵੀ ਦੱਸਦਾ ਹੁੰਦਾ, ਜਿੰਕ ਸਲਫੇਟ ਫੋਰਮ 'ਚ ਜਦੋਂ ਤੁਸੀਂ ਜਿੰਕ ਦਿਓਗੇ ਨਾ ਝੋਨੇ ਦੀ ਫਸਲ 'ਚ, ਉਹ ਤੁਹਾਨੂੰ ਸਭ ਤੋਂ ਵਧੀਆ ਅਤੇ ਸ਼ਾਨਦਾਰ ਨਤੀਜਾ ਮਿਲੂਗਾ। ਜਿੰਕ ਸਲਫੇਟ ਚਾਹੇ ਤੁਸੀਂ ਇੱਕੀ ਵਰਤ ਲਓ, ਚਾਹੇ ਤੇਤੀ ਪਰਸੈਂਟ ਵਰਤ ਲਓ। ਜਿੱਥੇ ਤੁਹਾਡੇ ਘਾਟ ਆ ਉੱਥੇ ਜਿਹੜੀ ਹੈਗੀ ਆ ਤਕਰੀਬਨ ਜਿਹੜੇ ਖੇਤਾਂ 'ਚ ਜ਼ਿਆਦਾ ਘਾਟ ਆ ਨਾ, ਦਰਮਿਆਨੀਆਂ ਤੋਂ ਹਲਕੀਆਂ ਜ਼ਮੀਨਾਂ ਨੇ ਜਾਂ ਕਟਰਾਠੀਆਂ ਜ਼ਮੀਨਾਂ ਨੇ, ਉੱਥੇ ਜਿਹੜਾ ਹੈਗਾ ਤੁਸੀਂ ਦੋਹਾਂ ਤਿੰਨਾਂ ਸਾਲਾਂ ਦੇ ਵਿੱਚ ਘੱਟੋ ਘੱਟ ਆਪਾਂ ਨੂੰ ਵੀਹ ਤੋਂ ਪੱਚੀ ਕਿੱਲੋ ਜਿੰਕ ਇੱਕੀ ਪਰਸੈਂਟ ਜਾਂ ਸੋਲਾਂ ਕਿੱਲੋ ਤੇਤੀ ਪਰਸੈਂਟ ਵਾਲੀ ਜਿੰਕ ਉਹ ਪਾਉਣੀ ਪੈਂਦੀ ਹੈ, ਜਾਂ ਫਿਰ ਹਰ ਸਾਲ ਤੁਸੀਂ ਇੱਕੀ ਪਰਸੈਂਟ ਦਸ ਕਿੱਲੋ ਜਿੰਕ ਘੱਟੋ ਘੱਟ ਪਾਓ। ਕਿਸਾਨ ਵੀਰ ਕੀ ਕਰਦੇ ਆ, ਕਈ ਵਾਰ ਤੇਤੀ ਪਰਸੈਂਟ ਵਾਲੀ ਚਾਰ ਕਿੱਲੋ ਪਾ ਦਿੰਦੇ ਆ, ਜਾਂ ਲਿਕੁਇਡ ਜਿੰਕ ਆ ਜਿਹੜੀ ਉਹ ਰੇਹ ਨਾਲ ਲਾ ਕੇ ਕੋਈ ਸੌ ਦੋ ਸੌ ਐਮ ਐਲ ਪਾ ਦਿੰਦੇ ਕਿੱਲੇ ਦੀ, ਜਾਂ ਚਲੇਟਡ ਜਿੰਕ ਆ ਸੌ ਦੋ ਸੌ ਗ੍ਰਾਮ ਉਹ ਪਾ ਦਿੰਦੇ ਆ। ਉਹਦੇ ਨਾਲ ਕੰਟੈਂਟ ਪੂਰਾ ਨਹੀਂ ਹੁੰਦਾ, ਉਹਦੇ ਨਾਲ ਕੰਟੈਂਟ ਪੂਰਾ ਨਹੀਂ ਹੁੰਦਾ ਹੈਗਾ। ਪਰ ਆਪਾਂ ਨੂੰ ਇਹ ਲੱਗਦਾ ਕਿ ਆਪਾਂ ਜਿੰਕ ਪਾਤੀ ਆ, ਪਰ ਉਹਦਾ ਰਿਜ਼ਲਟ ਤੁਹਾਨੂੰ ਮਿਲਦਾ ਨਹੀਂ। ਅਲਟੀਮੇਟਲੀ ਕੀ ਹੁੰਦਾ, ਆਪਣੀ ਫਸਲ ਦਾ ਮਗਰੋਂ ਆ ਕੇ ਵਜਨ ਨਹੀਂ ਬਣਦਾ ਜਾਂ ਫੋਕ ਬਣ ਜਾਂਦੀ ਆ, ਝਾੜ ਘੱਟ ਜਾਂਦਾ। ਤਾਂ ਇਹਦੇ ਵਾਸਤੇ ਤੁਸੀਂ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਜਾਂ ਤਾਂ ਥੱਲੇ ਆਪਾਂ ਜਿੰਕ ਜਿਵੇਂ ਪਾਉਣੀ ਹੈ ਦੋ ਹਫ਼ਤਿਆਂ ਤੋਂ ਬਾਅਦ, ਦੋ ਹਫ਼ਤਿਆਂ 'ਤੇ ਤੁਹਾਨੂੰ ਲਗਾ ਮਤਲਬ ਤਕਰੀਬਨ ਤਕਰੀਬਨ ਘਾਟ ਨਿਸ਼ਾਨੀ ਨਜ਼ਰ ਆਉਣ ਲੱਗ ਪੈਂਦੀ, ਕਿਉਂਕਿ ਦੋ ਹਫ਼ਤੇ ਆਪਾਂ ਪਾਣੀ ਖੜ੍ਹਾ ਰੱਖਦੇ ਹਾਂ, ਦੋ ਹਫ਼ਤੇ ਢਾਈ ਹਫ਼ਤਿਆਂ ਤਾਈਂ, ਯਾਨੀ ਪੰਦਰਾਂ ਵੀਹ ਦਿਨ ਤੱਕ, ਉਦੋਂ ਤੁਹਾਨੂੰ ਨਿਸ਼ਾਨੀ ਨਜ਼ਰ ਆਉਣੀ ਆਉਣੀ, ਕਿਉਂਕਿ ਲਗਾਤਾਰ ਪਾਣੀ ਖੇਤ 'ਚ ਖੜ੍ਹਾ, ਜਿੰਕ ਜੇ ਕੋਈ ਮਾੜੀ ਮੋਟੀ ਖੇਤ 'ਚ ਹੈਗੀ ਉਹ ਵੀ ਅਪਟੇਕ ਨਹੀਂ ਹੋਣੀ।
ਅਤੇ ਘਾਟ ਨਜ਼ਰ ਆ ਜਾਣੀ ਆ। ਤਾਂ ਜਾਂ ਤਾਂ ਜਿੰਕ ਤੁਸੀਂ ਉਦੋਂ ਪਾਓ ਖੇਤ ਦੇ ਵਿੱਚ ਜਦੋਂ ਤੁਸੀਂ ਉਦੋਂ ਬਾਅਦ ਹਵਾ ਲਵਾ ਸਕਦੇ ਹੋ, ਦੋ ਦਿਨ ਖੇਤ ਨੂੰ ਹਵਾ ਲਵਾਓ, ਫਿਰ ਪਾਣੀ ਦਿਓ, ਫਿਰ ਹਵਾ ਲਵਾ ਦਿਓ, ਫਿਰ ਪਾਣੀ ਦਿਓ। ਇਹਦੇ ਨਾਲ ਇੱਕ ਤਾਂ ਤੁਹਾਡੀਆਂ ਜੜ੍ਹਾਂ ਝੋਨੇ ਦੀਆਂ ਕਾਲੀਆਂ ਨਹੀਂ ਹੋਣਗੀਆਂ। ਕਈ ਥਾਵਾਂ ਦੇ ਉੱਤੇ ਤਿੰਨ ਕੁ ਹਫ਼ਤਿਆਂ 'ਤੇ ਜੜ੍ਹਾਂ ਕਾਲੀਆਂ ਹੋਣ ਦੀ ਸਮੱਸਿਆ ਵੀ ਆਉਂਦੀ ਹੈ। ਫਿਰ ਜੜ੍ਹ ਜਦੋਂ ਗਰੋਥ ਨਹੀਂ ਕਰੂ ਤਾਂ ਬੂਟਾ ਉੱਪਰੋਂ ਫਸਲ ਖੜ੍ਹ ਜਾਂਦੀ ਆਪਣੀ। ਫਿਰ ਆਪਾਂ ਉੱਤੋਂ ਹੋਰ ਸਮੱਗਰੀ ਪਾਉਣ ਲੱਗ ਪੈਂਦੇ, ਖਰਚਾ ਹੋਰ ਕਰ ਲੈਂਦੇ ਹਾਂ, ਪਾਣੀ ਫਿਰ ਨਹੀਂ ਘਟਾਉਂਦੇ, ਉਹਦੇ ਨਾਲ ਜੜ੍ਹ ਗਲ ਜਾਂਦੀ ਆ ਅਤੇ ਬੂਟੇ ਸੁੱਕਣ ਲੱਗ ਪੈਂਦੇ, ਫੋਟ ਬੜੀ ਔਖੀ ਲੱਗਦਾ ਝੋਨਾ। ਜੇ ਹਿਸਾਬ ਨਾਲ ਹੁਣ ਤਾਪਮਾਨ ਹੈ, ਜੇ ਜਿਹੜਾ ਹੈਗਾ ਕੋਈ ਮੌਸਮ 'ਚ ਬਦਲਾਅ ਨਹੀਂ ਆਉਂਦਾ ਜਾਂ ਮੀਂਹ ਥੋੜ੍ਹਾ ਬਹੁਤਾ ਨਹੀਂ ਆਉਂਦਾ, ਟੈਂਪਰੇਚਰ ਡਾਊਨ ਨਹੀਂ ਆਉਂਦਾ, ਤਾਂ ਇਹ ਸਮੱਸਿਆ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਝੋਨੇ 'ਚ ਵੱਡੇ ਪੱਧਰ 'ਤੇ ਨਜ਼ਰ ਆਊਗੀ, ਵੱਡੇ ਪੱਧਰ 'ਤੇ ਇਹ ਸਮੱਸਿਆ ਤੁਹਾਨੂੰ ਨਜ਼ਰ ਆਊਗੀ। ਤਾਂ ਇਸ ਕਰਕੇ ਜਿਹੜੇ ਜਿੰਕ ਸਲਫੇਟ ਫੋਰਮ ਵਰਤੋ। ਦੂਜੀ ਗੱਲ, ਇਹਨੂੰ ਮਿਕਸ ਫੋਰਮ ਦੇ ਵਿੱਚ ਕਿਸੇ ਨਾਲ ਨਾ ਪਾਓ, ਕੋਸ਼ਿਸ਼ ਕਰੋ ਰੇਤਾ 'ਚ ਰਲਾ ਕੇ, ਤੁਸੀਂ ਮਿੱਟੀ ਦੇ ਵਿੱਚ ਰਲਾ ਕੇ ਜਿੰਕ ਛਿੱਟਾ ਦਿਓ। ਜੇ ਤੁਸੀਂ ਇਹ ਛਿੱਟਾ ਨਹੀਂ ਦੇਣਾ, ਮਤਲਬ ਖੇਤ 'ਚ ਤੁਸੀਂ ਰੂੜੀ ਖਾਦ ਕਰਦੇ ਆ, ਹਰੀ ਖਾਦ ਕਰਦੇ ਜਾਂ ਫਸਲੀ ਰਹਿੰਦ ਖੂੰਹਦ ਵਾਹੁੰਦੇ ਆ, ਅਵੇਲੇਬਲ ਫੋਰਮ ਦੇ ਵਿੱਚ ਜਿੰਕ ਤੁਹਾਡੇ ਕਈ ਵਾਰ ਆਪਾਂ ਨੂੰ ਹੁੰਦਾ ਨਾ ਕਿ ਘੱਟ ਘਾਟ ਆਉਂਦੀ ਆ ਅਤੇ ਖਰਚਾ ਆਪਾਂ ਇੰਨਾ ਨਾ ਕਰੀਏ, ਦੋ ਹਜ਼ਾਰ ਢਾਈ ਹਜ਼ਾਰ ਦੀ ਜਿੰਕ ਪੈ ਜਾਂਦੀ ਜੇ ਆਪਾਂ ਵੀਹ ਕਿੱਲੋ ਪੱਚੀ ਕਿੱਲੋ ਪਾਵਾਂਗੇ, ਤਾਂ ਫਿਰ ਤੁਸੀਂ ਸਪਰੇਅ ਜਿਹੜੀ ਹੈਗੀ ਹੈ ਉਹ ਕਰ ਲਓ। ਕਿੱਲੋ ਜਿੰਕ ਇੱਕੀ ਪਰਸੈਂਟ, ਅੱਧਾ ਕਿੱਲੋ ਕਲੀ ਦਾ ਪਾਣੀ, ਕਿੱਲੋ ਦੋ ਕਿੱਲੋ ਨਾਲ ਯੂਰੀਆ ਪਾ ਲਓ। ਫਸਲ ਵੱਧ ਦਬੀ ਆ ਤਾਂ ਤੁਸੀਂ ਨਾਲ ਅਮਾਈਨੋ ਐਸਿਡ ਜਿਹੜੀ ਇਫਕੋ ਸਾਗਾਰੀਕਾ ਉਹ ਵਰਤ ਸਕਦੇ ਆ। ਵਰਨਾ ਜਿਹੜੇ ਜਿੰਕ ਦੇ, ਕਲੀ ਦਾ ਪਾਣੀ, ਯੂਰੀਆ ਦੇ ਸ਼ਾਨਦਾਰ ਨਤੀਜੇ ਮਿਲੇ ਆ। ਨਾਲ ਜਿਹੜਾ ਜਿੰਕ, ਕਲੀ ਦਾ ਪਾਣੀ, ਯੂਰੀਆ ਅਤੇ ਲੋਹਾ ਤੱਤ, ਇਹ ਤੁਹਾਨੂੰ ਫਾਰਮੂਲਾ ਜਿਹੜਾ ਮੈਂ ਤੁਹਾਨੂੰ ਦੱਸਦਾ ਹੁੰਦਾ, ਇਹਦੇ ਸ਼ਾਨਦਾਰ ਨਤੀਜੇ ਜਿਹੜੇ ਹੈਗੇ ਤੁਹਾਨੂੰ ਮਿਲਦੇ ਨੇ। ਦੋ ਤੋਂ ਤਿੰਨ ਸਪਰੇਆਂ ਪਰ ਇਹ ਤੁਹਾਨੂੰ ਕਰਨੀਆਂ ਪੈਂਦੀਆਂ। ਤਾਂ ਇਹ ਤੁਸੀਂ ਜਾਂ ਸਪਰੇਆਂ ਜਾਂ ਸਪਰੇਆਂ ਕਰੋ ਜਾਂ ਇੱਕੀ ਪਰਸੈਂਟ ਜਾਂ ਤੇਤੀ ਪਰਸੈਂਟ ਜਿੰਕ ਪਾਓ, ਹੋਰ ਕੋਈ ਲਿਕੁਇਡ ਜਿੰਕ, ਚਲੇਟਡ ਜਿੰਕ ਥੱਲੇ ਨਾ ਪਾਓ, ਜਾਂ ਫਿਰ ਉੱਤੇ ਆਪਾਂ ਸਪਰੇਅ ਕਰ ਸਕਦੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।